ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪ੍ਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ। ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ, ਉਹ ਜ਼ਿਆਦਾ ਸਵਾਦ ਆਉਂਦਾ। ਇੱਕ ਵਾਰ ਜ਼ੋਰ ਦੇ ਕੇ ਚੀਕਾਂ ਮਾਰਦਾ।
ਧੰਨਵਾਦ ਬਾਈ ਜੀ, ਧੰਨਵਾਦ। ਕਰੀਏ ਫਿਰ ਸ਼ੁਰੂ, ਗੱਲਾਂ ਬਾਅਦ 'ਚ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣੇ ਆਪਣੇ ਪਿੰਡ 'ਚ ਇਹਨਾਂ ਨਸ਼ਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਟੇਕਦੇ ਆ ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲੈਂਦਾ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ, ਔਰ ਤੁਹਾਡਾ ਕਰਮ ਹੈ ਕਿ ਤੁਸੀਂ ਸੁਣਦੇ ਹੋ ਇੰਨਾ ਪਿਆਰ ਸਤਿਕਾਰ ਦੇ ਨਾਲ। ਚਾ ਚਾ ਪਿੰਡ ਪਹਿਰਾ ਲਾਇਆ।
ਮਾਨ ਸਾਹਿਬ, ਸਾਡੇ ਇਲਾਕੇ 'ਚ ਜੈ ਜੈਕਾਰ ਹੋਈ ਪਈ ਹੈ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪ੍ਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ।
ਹੁਣ ਮੈਂ ਨਾ ਪ੍ਰੋਜੈਕਟ ਵੀ ਖੋਲ੍ਹਣਾ ਤੁਹਾਨੂੰ ਪਤਾ
ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ
ਹੈ। ਰੈਂਡਰ ਲਾਉਣ 'ਚ ਪ੍ਰੋਬਲਮ ਨਹੀਂ ਹੋਣੀ ਤੈਨੂੰ ਕੋਈ? ਹਾਂ, ਕਿਉਂਕਿ ਜੋ ਹੈਗੀ ਹੈਵੀ ਹੈਵੀ ਸੀ ਨਾ ਸਕਰੋਲ ਵਾਲੀ,
ਅੱਛਾ ਹਾਂ।
ਦਾ ਧੰਨਵਾਦ।
ਉਹਨੂੰ ਛੋਟੀ ਕਰਤੀ ਹੈ।
ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ।
ਹਾਂ, ਡਬਲ ਕਰ ਲਾਂਗੇ।
ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ, ਉਹ ਜ਼ਿਆਦਾ ਸਵਾਦ ਆਉਂਦਾ।
ਹਾਂ, ਡਬਲ ਕਰ ਲਈ।
ਇੱਕ ਵਾਰ ਜ਼ੋਰ ਦੇ ਕੇ ਚੀਕਾਂ ਮਾਰਦਾ।
ਉਹਦਾ ਸਾਢੇ ਚਾਰ ਸਾਢੇ ਤਿੰਨ ਮਿੰਟ ਦੀ ਬਣਾਈ ਆ, ਤਿੰਨ ਤੇ ਪੰਜ ਪੰਤਾਲੀ ਮਿੰਟ।
ਧੰਨਵਾਦ ਬਾਈ ਜੀ, ਧੰਨਵਾਦ।
ਐਂਕਰ ਦੀ ਤੇ ਆ ਜਾਏਗਾ।
ਕਰੀਏ ਫਿਰ ਸ਼ੁਰੂ, ਗੱਲਾਂ ਬਾਅਦ 'ਚ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣੇ ਆਪਣੇ ਪਿੰਡ 'ਚ ਇਹਨਾਂ ਨਸ਼ਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਟੇਕਦੇ ਆ ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲੈਂਦਾ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ, ਔਰ ਤੁਹਾਡਾ ਕਰਮ ਹੈ ਕਿ ਤੁਸੀਂ ਸੁਣਦੇ ਹੋ ਇੰਨਾ ਪਿਆਰ ਸਤਿਕਾਰ ਦੇ ਨਾਲ। ਚਾ ਚਾ ਪਿੰਡ ਪਹਿਰਾ ਲਾਇਆ।
ਮਾਨ ਸਾਹਿਬ, ਸਾਡੇ ਇਲਾਕੇ 'ਚ ਜੈ ਜੈਕਾਰ ਹੋਈ ਪਈ ਹੈ ਤੁਹਾਡੇ ਆਉਣ ਨਾਲ।
ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ।
ਤੁਸੀਂ ਦੇਖ ਰਹੇ ਹੋ Live Punjabi TV.